ਦੇਖੋ ਜੀ, ਇਹ ਤਾਂ ਮਤਲਬ ਵਿਆਹ ਤੋਂ ਪਹਿਲਾਂ ਵੀ ਸਾਡੇ ਨਾਲ ਤਾਂ ਇਹੀ ਕੁਝ ਚੱਲਦਾ ਸੀਗਾ। ਜਿਹੜੇ ਲੋਕ ਬਾਗੀ ਖੂਨ ਦੇ ਹੁੰਦੇ ਨੇ ਨਾ, ਉਹ ਉਹਨਾਂ ਤੇ ਪਰਚੇ ਪੁਰਚੇ ਆਮ ਗੱਲ ਆ ਵੀ ਉਹਨਾਂ ਤੇ ਪੈਂਦੇ ਹੀ ਰਹਿੰਦੇ ਨੇ।
ਹਾਂ।
ਸੋ ਉੱਥੇ ਵੀ ਇਹੀ ਸਿਸਟਮ ਇੱਥੋਂ ਹੈ, ਚੱਲਦਾ ਹੀ ਗਿਆ ਸੀ।
ਨਹੀਂ, ਕਾਹਦਾ ਪਰਚਾ ਹੋ ਗਿਆ?
ਤੁਹਾਨੂੰ ਪਤਾ ਹੈ ਵੀ ਜਿਹੜੇ ਆਪਣੇ ਪੰਜਾਬੀ ਹੁੰਦੇ ਨੇ, ਕੁਛ ਸ਼ਰਾਬ ਪੀ ਕੇ ਆਪਣੀ ਖੁਸ਼ੀ ਨੂੰ ਜ਼ਾਹਰ ਕਰਦੇ ਨੇ ਤੇ ਕੁਛ ਜਿਹੜੇ ਇਹ ਚੀਜ਼ਾਂ ਤੋਂ ਪਾਸੇ ਹੁੰਦੇ ਨੇ, ਹਾਂ ਸਾਊ ਨਸ਼ੇ ਨਾਲ ਜ਼ਰੂਰ ਲੱਗੇ ਹੁੰਦੇ ਨੇ।
ਹੂੰ
ਜਿਵੇਂ ਮੈਂ ਕਹਿ ਵੀ ਫੀਮ ਹੈ ਨਾ, ਜਿਵੇਂ ਉਹ ਪਹਿਲਾਂ ਕਰਦੇ ਸੀ ਫੀਮ ਦਾ, ਤੇ ਲੋਕਾਂ ਨੇ ਬੜਾ ਇਹ ਗੱਲ ਨੂੰ ਚੱਕਿਆ ਵੀ ਇਹ ਫੀਮ ਦਾ ਨਸ਼ਾ ਕਰਦਾ, ਫੀਮ ਦਾ ਨਸ਼ਾ ਕਰਦਾ।
ਹੂੰ
ਚਲੋ ਮੈਂ ਕਹਿੰਦੀ ਹਾਂ ਵੀ ਇੱਕ ਸਾਊ ਨਸ਼ੇ ਨਾਲ ਜਿਹੜਾ ਬੰਦਾ ਲੱਗਿਆ ਹੋਇਆ, ਉਹ ਆਪਣੀਆਂ ਖੁਸ਼ੀਆਂ ਨੂੰ ਕੁਛ ਹੋਰ ਤਰੀਕੇ ਨਾਲ, ਹੋਰ ਢੰਗ ਨਾਲ ਜ਼ਾਹਰ ਕਰਦਾ।
ਹੂੰ
ਤੇ ਉਹਨਾਂ ਨੇ ਮੈਨੂੰ ਦੀਵਾਲੀ ਵਾਲੇ ਦਿਨ ਫਾਇਰ ਕਰਨ ਨੂੰ ਕਿਹਾ, ਮੈਨੂੰ ਸਿਖਾਇਆ। ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਆਉਂਦਾ ਨਹੀਂ ਹੈ, ਤੁਸੀਂ ਮੈਨੂੰ ਸਿਖਾਓ। ਤੇ ਉਹਨਾਂ ਨੇ ਨਾਲ ਖੜ੍ਹ ਕੇ ਮੇਰੇ ਤੋਂ ਫਾਇਰ ਕਰਵਾਇਆ।
ਅੱਛਾ।
ਉਹ ਚੀਜ਼ ਜਿਹੜੀ ਵੀਡੀਓ ਪਤਾ ਨਹੀਂ ਸਾਡੇ ਭਰਾਵਾਂ ਤੋਂ ਕਿਸੇ ਤੋਂ ਪਈ ਆ ਜਾਂ ਕਿੱਦਾਂ, ਤੇ ਬਸ ਉੱਥੋਂ ਫਿਰ ਪਰਚਾ ਪੈ ਗਿਆ। ਪਰ ਮੈਨੂੰ ਪਤਾ ਵੀ ਨਹੀਂ ਉਹਨਾਂ ਨੇ ਲੱਗਣ ਦਿੱਤਾ, ਕਦੋਂ ਜ਼ਮਾਨਤ ਹੋ ਗਈ। ਉਹ ਮੈਨੂੰ ਕਹਿੰਦੇ ਇੱਕ ਦਿਨ ਅੰਦਰ ਕਮਰੇ ਦੇ ਵਿੱਚ ਬੁਲਾ ਕੇ ਕਹਿੰਦੇ, ਮੈਂ ਤੈਨੂੰ ਇੱਕ ਗੱਲ ਦੱਸਣੀ ਸੀ। ਮੈਂ ਕਿਹਾ ਹਾਂਜੀ ਦੱਸੋ। ਕਹਿੰਦੇ ਵੀ ਮੰਮੀ ਦੇ ਸਾਹਮਣੇ ਨਹੀਂ ਸੀ ਮੇਰੇ ਤੋਂ ਇਹ ਗੱਲ ਹੋਣੀ, ਵੀ ਆਪਣੇ ਦੋਵਾਂ ਦੇ ਨਾ ਪਰਚਾ ਪੈ ਗਿਆ, ਵੀ ਮੰਮੀ ਸ਼ਾਇਦ ਡਰ ਨਾ ਜਾਣ। ਉਹ ਮੈਂ ਕਿਹਾ ਨਾ ਤੇ ਮੇਰੀ ਮਾਂ ਡਰਨ ਵਾਲੀ, ਵੀ ਤੁਹਾਡੀ ਮੰਮਾ ਨੂੰ ਡਰ ਹੈਗਾ ਤਾਂ ਕੋਈ ਗੱਲ ਨਹੀਂ, ਪਰ ਪੁਲਿਸ ਵਾਲਿਆਂ ਨੂੰ ਇਹ ਕਹਿ ਦਿਓ ਵੀ ਆਹ ਲਓ ਭਾਈ ਸਾਹਿਬਜੋਤ ਕੌਰ ਨਾਮ ਹੈ ਤੇ ਪੱਕਾ ਲਿਖ ਕੇ ਰੱਖ ਲਓ, ਪਾਈ ਚੱਲੋ ਪਰਚੇ, ਵੀ ਹੁਣ ਤੇ ਇਹੀ ਕੁਝ ਚੱਲਣਾ।
ਹੂੰ ਹੂੰ ਹੂੰ
ਜਦ ਪਹਿਲਾਂ ਹੀ ਅਸੀਂ ਇਹੋ ਜਿਹੇ ਪਰਿਵਾਰ ਚੋਂ ਆਏ ਤੇ ਅੱਗੋਂ ਹੁਣ ਤੁਹਾਡੇ ਨਾਲ ਜੁੜ ਗਏ, ਤੇ ਹੁਣ ਤੇ ਇਹ ਚੀਜ਼ਾਂ ਸੁਭਾਵਿਕ ਨੇ, ਇਹਨਾਂ ਤੋਂ ਕਿਸੇ ਤੋਂ ਡਰ ਨਹੀਂ ਲੱਗਦਾ। ਵੀ ਉਹਨਾਂ ਨੂੰ ਕਹੋ ਵੀ ਪੱਕਾ ਨਾਮ ਲਿਖ ਕੇ ਰੱਖ ਲਓ, ਜਦੋਂ ਤੁਹਾਡਾ ਜੀ ਕੀਤਾ ਤੇ ਪਾ ਦਿਓ।
ਅੱਛਾ, ਫਿਰ ਕੀ ਕਹਿੰਦੇ ਪੁਲਿਸ ਵਾਲੇ?
ਹਾਂਜੀ। ਤੇ <laughs> ਮੈਨੂੰ ਜਿੰਨੀ ਕੁ ਗੱਲ ਉਹਨਾਂ ਨੇ ਦੱਸੀ, ਉਹ ਕਹਿੰਦੇ ਵੀ SHO ਦਾ ਫੋਨ ਆਇਆ ਤੇ ਪੁਲਿਸ ਵਾਲਿਆਂ ਨਾਲ ਗੱਲਬਾਤ ਹੋਈ ਹੈ, ਤੇ ਉਹ ਕਹਿੰਦੇ ਨੇ ਵੀ ਬਾਬੇ ਦਾ ਹੁਣ ਵਿਆਹ ਹੋ ਗਿਆ, ਹੁਣ ਤੇ ਬਾਬਾ ਟਿਕ ਜੂਗਾ, ਵੀ ਹੁਣ ਬਾਬਾ ਕਿਤੇ ਨਾ ਕਿਤੇ ਬ੍ਰੇਕਾਂ ਲਗਾਊਗਾ, ਹਨਾ, ਬਿਜ਼ੀ ਹੋ ਜਾਊਗਾ, ਵੀ ਆਪਣੀ ਪਰਸਨਲ ਲਾਈਫ 'ਚ ਬਿਜ਼ੀ ਹੋ ਜੂ, ਵੀ ਜਾਂ ਫਿਰ ਉਹਦੀ ਘਰ ਵਾਲੀ ਉਹਨੂੰ ਕਹੂਗੀ ਵੀ ਨਹੀਂ ਹੁਣ ਤੁਸੀਂ ਆਹ ਨਾ ਕਰੋ, ਵੀ ਮੈਨੂੰ ਡਰ ਲੱਗਦਾ।
ਹੂੰ ਅੱਛਾ, ਵੀ ਬਿਜੀ ਹੋ ਜੂ ਆਪਦੀ ਘਰੇ ਲਾਈਫ 'ਚ। ਹਾਂ ਹਾਂ।
ਕਹਿੰਦੇ ਸਾਨੂੰ ਨਹੀਂ ਸੀ ਪਤਾ ਵੀ ਤੁਹਾਡੀ ਘਰ ਵਾਲੀ ਤੁਹਾਡੇ ਤੋਂ ਗਾਂਹ ਜਾ ਰਹੀ ਹੈ। ਕਹਿੰਦੇ ਸਾਨੂੰ ਨਹੀਂ ਸੀ ਪਤਾ ਵੀ ਤੁਹਾਡੀ ਜੋੜੀ ਇੰਨੀ ਮਿਲਣੀ ਹੈ, ਵੀ ਉਹ ਤਾਂ ਅਫੀਮ ਦੀ ਗੱਲ ਵੀ ਤੁਹਾਡੇ ਨਾਲ ਡਟ ਕੇ ਕਰਦੇ ਨੇ, ਕਹਿੰਦੇ ਨੇ ਪਰਸ 'ਚ ਅਸੀਂ ਡੱਬੀ ਰੱਖਾਂਗੇ, ਇਹ ਕਰਾਂਗੇ, ਉਹ ਕਰਾਂਗੇ, ਵੀ ਉਹ ਸਾਨੂੰ ਨਹੀਂ ਸੀ ਪਤਾ ਵੀ ਤੁਹਾਨੂੰ ਐਡੇ ਚੰਗੇ ਸੰਜੋਗ ਮਿਲਣੇ ਆ, ਵੀ ਉਹ ਤੇ ਤੁਹਾਡੇ ਤੋਂ ਅਗਾੜੀ ਹੋਈ ਜਾਂਦੇ ਨੇ।
ਅੱਛਾ। ਹਾਂ। ਅੱਛਾ, ਪੁਲਿਸ ਵਾਲਿਆਂ ਨੂੰ ਇਹ ਸੀ ਵੀ ਟਿਕ ਜਾਣਗੇ, ਵੀ ਉਹ ਤਾਂ ਕੰਮ ਖਰਾਬ ਹੋ ਗਿਆ। ਦੋ ਇੱਕ ਔਰ ਇੱਕ ਦੋ 11 ਹੋ ਗਏ।
ਹਾਂਜੀ। ਪਤਾ ਨਹੀਂ ਕਿਵੇਂ ਹੋ ਗਿਆ। ਉਹ ਕਹਿੰਦੇ ਵੀ ਪਹਿਲਾਂ ਤੇ ਸਾਨੂੰ ਇੱਦਾਂ ਹੁੰਦਾ ਸੀ ਵੀ ਜਦੋਂ ਨੇੜੇ ਤੇੜੇ ਕਿਤੇ ਭਗਵੰਤ ਮਾਨ ਨੇ ਆਉਣਾ ਵੀ ਸਾਨੂੰ ਘੇਰਾ ਪਾਉਣਾ ਪੈਂਦਾ ਹੁੰਦਾ ਸੀਗਾ ਆਸ਼ਰਮ ਨੂੰ।
ਹੂੰ
ਕਹਿੰਦੇ ਹੁਣ ਸ਼ਾਇਦ ਸਾਨੂੰ ਵੀ ਪਹਿਲਾਂ ਤਾਂ ਆਪਣੀ ਪੁਲਿਸ ਨਾਲ ਸਰ ਜਾਂਦਾ ਸੀ, ਹੁਣ ਪਤਾ ਨਹੀਂ ਬਾਹਰੋਂ ਨਾ ਫੋਰਸ ਮੰਗਾਉਣੀ ਪਵੇ ਕਿ ਉਹ ਤੁਸੀਂ ਦੋਵੇਂ ਇੱਕੋ ਵਰਗੇ ਰਲ ਗਏ। ਤੁਹਾਡਾ ਇਹ ਨਹੀਂ ਪਤਾ ਵੀ ਉੱਧਰੋਂ ਤਾਂ ਵੀ ਬੀਬੀ ਜੀ ਕਹਿੰਦੇ ਨੇ ਭਗਵੰਤ ਮਾਨ ਦੇ ਤਾਂ ਜੁੱਤੀਆਂ ਨਾਲ ਮੂੰਹੇ ਮੂੰਹ ਕੁੱਟਦਾ ਜਦੋਂ ਉਹ ਇਹੋ ਜਿਹੀਆਂ ਗੱਲਾਂ ਕੁਛ ਮਾੜੀਆਂ ਪੰਥ ਦੇ ਖਿਲਾਫ ਕਰਦਾ, ਹਨਾ।
ਹੂੰ ਹੂੰ
ਤੇ ਗਾਂਹ ਤੁਸੀਂ ਵੀ ਇਹੋ ਜਿਹੀ ਸੋਚਦੇ ਹੋ ਵੀ ਜਿੱਥੇ ਮੈਨੂੰ ਭਗਵੰਤ ਮਾਨ ਟੱਕਰ ਗਿਆ ਮੈਂ ਮੂੰਹ ਤੇ ਚਪੇੜ ਲਾਣੀ ਆ, ਵੀ ਤੁਸੀਂ ਚਪੇੜ ਦੀ ਗੱਲ ਕਰਦੇ ਹੋ, ਜੁੱਤੀਆਂ ਦੀ ਗੱਲ ਕਰਦੇ ਨੇ, ਵੀ ਹੁਣ ਸ਼ਾਇਦ ਸਾਨੂੰ ਫੋਰਸ ਵੱਡੀ ਮੰਗਾਉਣੀ ਪੈਣੀ ਹੈ। ਪਹਿਲਾਂ ਤਾਂ ਪੰਜਾਬ ਪੁਲਿਸ ਨਾਲ ਕੰਮ ਚੱਲ ਜਾਂਦਾ ਸੀ।
ਹੂੰ
ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਸੀ ਉੱਥੇ।
ਕਿਵੇਂ ਸੋਚਦੇ ਹੋ ਫਿਰ ਆਉਣ ਵਾਲੇ ਫਿਊਚਰ 'ਚ?
ਉਹ ਅਕਾਲ ਪੁਰਖ ਦੇ ਹੱਥ ਹੈ ਜੀ। ਦੇਖੋ, ਇਹ ਮੈਂ ਤਾਂ ਇਹ ਵੀ ਨਹੀਂ ਸੀ ਸੋਚਿਆ ਵੀ ਮੇਰਾ ਮੰਗਣਾ ਹੋ ਜਾਊਗਾ, ਤੇ ਮੰਗਣੇ ਤੋਂ ਬਾਅਦ ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਮੇਰਾ ਵਿਆਹ ਵੀ ਇੰਨੀ ਜਲਦੀ ਹੋ ਜਾਊਗਾ।
ਹੂੰ
ਸੋ ਉਹ ਅਕਾਲ ਪੁਰਖ ਨੇ ਮਿਲਾਪ ਕਰਾਇਆ ਤੇ ਜਿਵੇਂ ਕਰਾਇਆ ਮੈਂ ਉਹਦੀ ਰਜ਼ਾ ਦੇ ਵਿੱਚ ਖੁਸ਼ ਹਾਂ, ਤੇ ਉਹਨੂੰ ਹੀ ਪਤਾ ਅੱਗੇ ਉਹਨੇ ਕਿੱਧਰ ਨੂੰ ਲੈ ਕੇ ਜਾਣਾ, ਪਰ ਹਾਲੇ ਤੱਕ ਮੈਨੂੰ ਲੱਗ ਰਿਹਾ ਵੀ ਬਹੁਤ ਬਹੁਤ ਵਧੀਆ ਚੱਲੂਗੀ।
ਹੂੰ। ਜਿਵੇਂ ਤੁਸੀਂ ਅੱਗੇ ਪੋਲੀਟੀਕਲ ਜਾਂ ਇੱਦਾਂ ਵਿਚਰਦੇ ਸੀਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੰਪੇਨ ਕੀਤੀ ਜਾਂ ਹੋਰ ਤੁਸੀਂ ਇੱਦਾਂ ਆਉਂਦੇ ਜਾਂਦੇ ਸੀਗੇ, ਉਹ ਫਿਰ ਕੰਮ ਚੱਲੂ?
ਹਾਂਜੀ ਜੀ, ਦੇਖੋ, ਉਹ ਸਹੁਰਾ ਫੈਮਿਲੀ ਤੇ ਡਿਪੈਂਡ ਵੀ ਕਰਦਾ, ਕਿਉਂਕਿ ਉਹਨਾਂ ਤੋਂ ਬਾਹਰ ਹੋ ਕੇ ਮੈਂ ਬਿਲਕੁਲ ਨਹੀਂ ਜਾਣਾ ਚਾਹੁੰਦੀ।
ਹੂੰ। ਸਹੀ ਆ।
ਠੀਕ ਹੈ ਨਾ, ਕਿ ਇੱਕ ਇਹ ਕੁੜੀ ਦਾ ਫਰਜ਼ ਵੀ ਬਣਦਾ। ਬਾਕੀ ਮੈਨੂੰ ਅੱਜ ਤੱਕ ਲੱਗਿਆ ਹੈ ਨਹੀਂ ਵੀ ਉਹ ਮੈਨੂੰ ਕਿਤੋਂ ਰੋਕਣਗੇ। ਜਿੱਥੇ ਵੀ ਇੰਟਰਵਿਊ ਹੁੰਦੀ ਹੈ, ਉਹ ਮੈਨੂੰ ਨਾਲ ਖੜਾਉਂਦੇ ਨੇ, ਨਾਲ ਬਿਠਾਉਂਦੇ ਨੇ।
ਹੂੰ।
ਤੇ ਉਹਨਾਂ ਨੂੰ ਇਹ ਆ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਚਾਅ ਨੇ ਵੀ ਜਿੱਥੇ ਵੀ ਮੈਂ ਜਾਵਾਂ ਤੇ ਤੂੰ ਨਾਲ ਹੋ ਕੇ ਸਪੀਚ ਕਰੇ, ਜਾਂ ਜੇ ਸਾਡੀ ਕੁਛ ਗੱਲਾਂ ਤੇ ਹੁੰਦੀ ਹੈ ਵੀ ਜੇਕਰ ਰੱਬ ਇਹ ਸਬੱਬ ਬਣਾਉਂਦਾ ਵੀ ਆਪਾਂ ਇਲੈਕਸ਼ਨ ਲੜਨੀ ਹੈ, ਤਾਂ ਉਹ ਮੈਨੂੰ ਕਹਿੰਦੇ ਉਹਨਾਂ ਨੇ ਕੰਪੇਨ ਤੂੰ ਕਰਨੀ ਹੈ ਮੇਰੀ, ਮੇਰੇ ਸਟੇਜ ਤੇ ਤੂੰ ਹੋਣਾ।
ਹੂੰ।
ਸੋ
ਬਾਬਾ ਖੇੜੀ ਵਾਲਾ ਇਲੈਕਸ਼ਨ ਲੜਨ ਦੀ ਸੰਭਾਵਨਾ ਰੱਖਦਾ?
ਮੈਂ ਕਹਿੰਦੀ ਹਾਂ, ਮੇਰਾ ਚਾਅ ਇਹ।
ਅੱਛਾ। ਅੱਛਾ।
ਉਹ ਤੇ ਹੋਰ ਹੀ ਮਤਲਬ ਕਿਸਮ ਦੇ ਇਨਸਾਨ ਨੇ, ਉਹ ਤਾਂ ਬ੍ਰਹਮ ਗਿਆਨ ਦੀਆਂ ਗੱਲਾਂ ਨੇ, ਸਾਦੇ ਜਿਹੇ ਨੇ। ਉਹ ਤਾਂ ਕਹਿੰਦੇ ਹੁੰਦੇ ਲੋਕਾਂ ਨੂੰ, ਮੈਨੂੰ ਤਾਂ ਬਾਬਾ ਵੀ ਨਾ ਕਹੋ। ਤੇ ਪੋਲੀਟਿਕਸ ਨਾਲੋਂ ਵੀ ਇੰਨਾ ਜ਼ਿਆਦਾ ਉਹ ਨਹੀਂ ਕਰਦੇ ਕਿ ਬਹੁਤ ਲੋਕ ਆਉਂਦੇ ਨੇ ਲੈ ਕੇ ਵੀ ਅਸੀਂ ਤੁਹਾਨੂੰ ਇਹ ਟਿਕਟ ਦਿੰਦੇ ਹਾਂ।
ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਤਾਂ ਯਾਰੀ ਆ।
ਦੇਖੋ ਯਾਰੀ ਹੁਣ ਮੇਰੇ ਆਮ ਆਦਮੀ ਪਾਰਟੀ ਦੇ ਨਾਲ, MLA ਦੇ ਨਾਲ, ਮੇਰਾ ਇੱਕ MLA ਆ ਕਿ ਉਹਦੇ ਨਾਲ ਮੇਰਾ ਮਾਮਾ ਰਹਿੰਦਾ PA ਬਣ ਕੇ, ਠੀਕ ਹੈ।
ਹੂੰ। ਹੂੰ।
ਤੇ ਹੁਣ ਮੈਂ ਕਹਾਂ ਵੀ ਮੈਂ ਪਾਰਟੀ ਨੂੰ ਲਾਈਕ ਨਹੀਂ ਕਰਦੀ। ਕਿਉਂ ਨਹੀਂ ਕਰਦੀ? ਤੁਹਾਨੂੰ ਸਾਰਿਆਂ ਨੂੰ ਮੁੱਦੇ ਪਤਾ ਨੇ ਵੀ ਪੰਜਾਬ ਦੇ ਮੁੱਦੇ ਕੀ ਨੇ ਤੇ ਇਹ ਪਾਰਟੀ ਕਿਹੜੇ ਰਾਹਾਂ ਤੇ ਚੱਲਦੀ ਹੈ, ਠੀਕ ਹੈ।
ਹੂੰ।
ਸੋ ਮੈਂ ਪਰਸਨਲੀ ਇਸ ਪਾਰਟੀ ਨੂੰ ਲਾਈਕ ਨਹੀਂ ਕਰਦੀ, ਪਰ ਜਿਹੜੇ ਸਾਡੇ ਫੈਮਿਲੀ ਰਿਲੇਸ਼ਨ ਹੈਗੇ ਨੇ ਉਹ ਤਾਂ ਹੈਗੇ ਨੇ ਨਾ।
ਸਹੀ ਆ।
ਜਿੱਥੇ ਮੈਂ ਵਿਰੋਧ ਕਰਨਾ, ਮੈਂ ਤਾਂ ਹਰੇਕ ਜਗ੍ਹਾ ਵਿਰੋਧ ਕਰਦੀ। ਮੈਂ ਤਾਂ ਕਹਿੰਦੀ ਕਿਤੇ ਸਟੇਜ ਤੇ ਮੈਨੂੰ ਸਾਹਮਣੇ ਟੱਕਰ ਜਾਣਾ ਆਮ ਆਦਮੀ ਪਾਰਟੀ ਵਾਲੇ, ਮੈਂ ਤਾਂ ਉੱਥੇ ਵੀ ਵਿਰੋਧ ਕਰੂੰਗੀ, ਚਾਹੇ ਮੇਰਾ ਸਾਹਮਣੇ ਮਾਮਾ ਖੜਾ ਹੋਵੇ। ਜਦੋਂ ਮੈਦਾਨ ਦੇ ਵਿੱਚ ਆ, ਉਦੋਂ ਜਿਹੜੀ ਗੱਲ ਸਾਨੂੰ ਸਹੀ ਲੱਗੂਗੀ ਅਸੀਂ ਕਰਾਂਗੇ, ਜਿਹੜੀ ਗੱਲ ਉਹਨਾਂ ਨੂੰ ਸਹੀ ਲੱਗੂਗੀ ਉਹ ਕਰਨਗੇ। ਪਰ ਜਿਹੜੇ ਫੈਮਿਲੀ ਰਿਲੇਸ਼ਨਸ ਨੇ ਚੱਲਦੇ ਹੁੰਦੇ ਨੇ, ਇਹਨਾਂ ਨੂੰ ਆਪਾਂ ਖਰਾਬ ਕਿਸੇ ਉਹ 'ਤੇ ਨਹੀਂ ਕਰ ਸਕਦੇ ਹੁੰਦੇ। ਕੁਛ ਬਾਊਂਡਰੀਜ਼ ਹੁੰਦੀਆਂ ਨੇ ਵੀ ਪਰਸਨਲ ਲਾਈਫ ਨੂੰ ਅੱਡ ਰੱਖਣਾ ਤੇ ਪ੍ਰੋਫੈਸ਼ਨਲ ਨੂੰ ਅੱਡ ਰੱਖਣਾ, ਤੇ ਉਵੇਂ ਅਸੀਂ ਕਰਦੇ ਹਾਂ ਜੀ।
ਹੂੰ। ਤੇ ਜਿਵੇਂ ਤੁਸੀਂ ਤੇ ਫਿਰ ਥੋੜ੍ਹਾ ਬਹੁਤਾ ਚੱਲਦੇ ਹੋ ਅਕਾਲੀ ਦਲ ਦੇ ਖਿਲਾਫ, ਬਾਦਲ ਦੇ
ਨਹੀਂ ਦੇਖੋ, ਜਦੋਂ <laughs> ਮੈਂ ਨਿੱਕੀ ਸੀ, ਮਤਲਬ ਮੈਨੂੰ ਮੰਮਾ ਦੱਸਦੇ ਨੇ ਵੀ ਜਦੋਂ ਮੈਂ ਗੋਦੀ ਦੇ ਵਿੱਚ ਸੀਗੀ, ਸਭ ਤੋਂ ਪਹਿਲਾਂ ਸਰੋਪਾ ਮੈਨੂੰ ਅਕਾਲੀ ਦਲ ਵੱਲੋਂ ਪਿਆ ਹੋਇਆ, ਵੱਡੇ ਬਾਦਲ ਸਾਹਿਬ ਵੱਲੋਂ ਪਿਆ ਹੋਇਆ।
ਟੋਕਦੇ ਤੇ ਨਹੀਂ? ਹਾਂ। ਹੂੰ।
ਪਰ ਜੋ ਸਾਡੇ ਨਾਲ, ਜੋ ਮੈਂ ਦੇਖਿਆ, ਜਿੱਦਾਂ ਮੈਂ ਵੱਡੀ ਹੁੰਦੀ ਗਈ, ਸਾਡੇ ਨਾਲ ਮੇਰੀ ਫੈਮਿਲੀ ਦੇ ਨਾਲ ਧੱਕੇ ਹੁੰਦੇ ਗਏ।
ਹੂੰ।
ਅਕਾਲੀ ਦਲ ਦੇ ਬੰਦੇ ਸਾਨੂੰ ਬਾਹੋਂ ਫੜ ਲੈਂਦੇ ਸੀ, ਇੱਕ ਪਾਸੋਂ ਮੇਰੀ ਮਾਂ ਨੂੰ ਫੜਨਾ ਤੇ ਦੂਜੇ ਪਾਸੋਂ ਮੈਨੂੰ ਫੜਨਾ ਤੇ ਕਹਿਣਾ ਇਹਨਾਂ ਦਾ ਮੁੰਡਾ ਲੱਭ ਕੇ ਲੈ ਕੇ ਆਓ, ਕਿੱਥੇ ਆ, ਇਹਨਾਂ ਨੂੰ ਨਹਿਰ 'ਚ ਧੱਕਾ ਦਈਏ, ਠੀਕ ਹੈ।
ਹੂੰ।
ਤੇ ਇਹੋ ਜਿਹੀਆਂ ਚੀਜ਼ਾਂ ਦੇ ਵਿੱਚੋਂ ਮੈਂ ਵਿਚਰੀ ਹਾਂ। ਮੈਂ ਦੇਖਿਆ ਵੀ ਇੱਥੇ ਇਹ ਜਿਹੜੀ ਪਾਰਟੀ ਹੈ ਨਾ ਅਕਾਲੀ ਦਲ, ਇਹਦੇ ਵਿੱਚ ਜਿਹੜੇ ਕੁਝ ਬੰਦੇ ਵੜ ਗਿਆ ਉਹ ਚੰਗੇ ਨਹੀਂ ਹੈ, ਪਰ ਪਾਰਟੀ ਦਾ ਕੋਈ ਕਸੂਰ ਨਹੀਂ।
ਹੂੰ।
ਸੋ ਹਾਂ, ਵਿਰੋਧਤਾ ਹੈਗੀ ਆ, ਜਿੱਥੇ ਇਹ ਗਲਤ ਹੋਣਗੇ ਉੱਥੇ ਅਸੀਂ ਗਲਤ ਵੀ ਕਹਾਂਗੇ। ਤੇ ਜਿੱਥੇ ਸਾਨੂੰ ਲੋੜ ਹੈ ਵੀ ਹਾਂ ਇਹ ਸਾਡੀ ਮਾਂ ਪਾਰਟੀ ਹੈ ਜਾਂ ਸਾਡੀ ਖੇਤਰੀ ਪਾਰਟੀ ਹੈ ਧਰਮ ਦੀ, ਅਸੀਂ ਕਿੰਨੇ ਕਿੰਨੇ ਜੂਝ ਜੂਝ ਕੇ ਇਹ ਪਾਰਟੀ 1925 ਦੇ ਵਿੱਚ I think ਬਣਵਾਈ ਇਹ ਪਾਰਟੀ।
ਹੂੰ
ਉਦੋਂ ਤੋਂ ਅਸੀਂ ਇੰਨੇ ਧੱਕਿਆਂ ਨਾਲ ਇਹ ਪਾਰਟੀ ਧੱਕੇ ਸਹਿ ਸਹਿ ਕੇ ਬਣਾਈ ਹੈ, ਤੇ ਅਸੀਂ ਇਹਨੂੰ ਕਿਵੇਂ ਛੱਡ ਦਈਏ? ਅਸੀਂ ਇਹਨੂੰ ਨਹੀਂ ਛੱਡ ਸਕਦੇ। ਹਾਂ, ਜਿਹੜੇ ਬਦਲਾਅ ਲੈ ਕੇ ਆਉਣੇ ਵਾਲੇ ਨੇ ਉਹ ਅਸੀਂ ਕਰਾਂਗੇ ਕੋਸ਼ਿਸ਼ ਵੀ ਇਹਦੇ ਵਿੱਚ ਆਉਣ, ਅਸੀਂ ਹਮੇਸ਼ਾ ਡਟ ਕੇ ਬੋਲਾਂਗੇ ਇਹਦੇ ਬਾਰੇ।
ਹੂੰ
ਸੋ ਇਹੀ ਗੱਲ ਬਾਬਾ ਗੁਰਵਿੰਦਰ ਸਿੰਘ ਖੇੜੀ ਜੀ ਦੀ ਹੈ ਵੀ ਜਿੱਥੇ ਉਹਨਾਂ ਨੂੰ ਲੱਗਦਾ, ਉਹ ਹਮੇਸ਼ਾ ਇੱਕ ਗੱਲ ਮੇਰੇ ਨਾਲ, ਮਤਲਬ ਇਹ ਤਾਂ ਚਲੋ ਗੱਲ ਹੋ ਜਾਂਦੀ ਵੀ ਔਨ ਸਕਰੀਨ ਕੁਝ ਹੋਰ ਬੋਲਣਾ, ਕਈਆਂ ਦੇ ਦਿਮਾਗ 'ਚ ਹੁੰਦੀ ਹੈ ਇਹ ਗੱਲ ਵੀ ਔਨ ਸਕਰੀਨ ਪਤਾ ਨਹੀਂ ਕੁਝ ਹੋਰ ਬੋਲਦੇ ਨੇ, ਪਿੱਛੇ ਕੁਝ ਹੋਰ ਬੋਲਦੇ ਹੋਣੇ। ਪਰ ਜਦੋਂ ਅਸੀਂ ਪਰਿਵਾਰ ਦੇ ਵਿੱਚ ਬਹਿੰਦੇ ਹਾਂ ਉਦੋਂ ਵੀ ਉਹ ਇੱਕ ਗੱਲ ਕਹਿੰਦੇ ਹੁੰਦੇ ਨੇ ਵੀ ਬਰਗਾੜੀ ਜੋ ਹੋਇਆ ਉਹ ਨਹੀਂ ਸੀ ਹੋਣਾ ਚਾਹੀਦਾ, ਉਹ ਗਲਤ ਕਰਤਾ ਉਹਨਾਂ ਨੇ।
ਅੱਛਾ।
ਵੀ ਜਾਂ ਤਾਂ ਪਰ ਫਿਰ ਮੈਂ ਉੱਥੇ ਕਹਿੰਦੀ ਹਾਂ ਵੀ ਜਦੋਂ ਉੱਥੇ ਗੋਲੀ ਚੱਲ ਹੀ ਗਈ, ਗਲਤ ਅਨਸਰ ਬਹੁਤ ਹੁੰਦੇ ਨੇ ਜੀ। ਜਦੋਂ ਆਪਾਂ ਇੱਕ ਇਕੱਠ ਲੈ ਕੇ ਜਾਂਦੇ ਹਾਂ, ਸਾਨੂੰ ਨਹੀਂ ਪਤਾ ਲੱਗਦਾ ਵੀ ਸਾਡੇ ਇਕੱਠ ਦੇ ਵਿੱਚ ਕੌਣ ਗਲਤ ਅਨਸਰ ਆ ਕੇ ਪਹਿਲਾਂ ਸਟਾਰਟਿੰਗ ਕਰ ਦੇਵੇ, ਹੈ ਨਾ।
ਹੂੰ
ਜਦੋਂ ਪੁਲਿਸ ਦੇ ਉੱਤੇ ਸਟਾਰਟਿੰਗ ਕਰਤੀ, ਪੱਥਰ ਮਾਰਤੇ, ਇੱਕ ਪੁਲਿਸ ਵਾਲੇ ਦਾ ਸਿਰ ਇੱਥੇ ਲੈ ਕੇ ਇੱਥੇ ਤੱਕ ਵੱਢਤਾ, ਉਹ ਵਿਚਾਰਾ ਅੱਜ ਤੱਕ ਨਾ ਜਿਉਂਦਿਆਂ ਚ ਹੈ ਨਾ ਮਰਿਆਂ ਚ ਹੈ। ਉਹ ਹਾਈ ਕੋਰਟ ਨੂੰ ਐਪਲੀਕੇਸ਼ਨਸ ਪਾ ਰਿਹਾ ਵੀ ਮੈਨੂੰ ਤੁਸੀਂ ਜ਼ਹਿਰ ਦਾ ਟੀਕਾ ਲਗਵਾ ਦਿਓ, ਇੰਜੈਕਸ਼ਨ ਲਵਾ ਦਿਓ, ਮੈਂ ਮਰਨਾ ਚਾਹੁੰਦਾ। ਤੇ ਫਿਰ ਇਹੋ ਜਿਹੀ ਉਹਦੇ ਵਿੱਚ ਤਾਂ ਫਿਰ ਬੰਦਾ ਜਿਹੜਾ ਅਨਦਰ ਪਾਰਟੀ ਉਹ ਵੀ ਕੁਛ ਨਾ ਕੁਛ ਕਰੂਗੀ ਨਾ। ਹੁਣ ਉੱਥੇ ਕੀ ਪਤਾ ਵੀ ਅਸਲ ਦੇ ਵਿੱਚ ਕੀ ਬਣਿਆ। ਬਾਦਲ ਸਾਹਿਬ ਤਾਂ ਪਿੱਛੇ ਬੈਠੇ ਹੋਣਗੇ, ਜਿੰਨੇ ਨੂੰ ਉਹਨਾਂ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਸਭ ਕੁਝ ਵਾਪਰ ਚੁੱਕਿਆ। ਉੱਥੇ ਮੈਂ ਇਹਨਾਂ ਨੂੰ ਇਹ ਗੱਲ ਕਹਿੰਦੀ ਹੁੰਦੀ, ਪਰ ਇਹ ਕਹਿੰਦੇ ਨਹੀਂ ਨਹੀਂ ਇੱਥੇ ਬਾਦਲ ਪਾਰਟੀ ਗਲਤ ਹੈ ਤਾਂ ਮੈਂ ਗਲਤ ਕਹੂੰਗਾ। ਮੈਂ ਕਹਿੰਦੀ ਜੀ ਤੁਹਾਡੀ ਮਰਜ਼ੀ ਹੈ, ਤੁਹਾਡੀ ਖੁਸ਼ੀ ਹੈ ਵੀ ਤੁਸੀਂ ਕਹੋ, ਹੈ ਨਾ। ਹੁਣ ਉਹਨਾਂ ਦੇ ਵਿਊਜ਼ ਨੇ, ਮੈਂ ਨਹੀਂ ਰੋਕ ਸਕਦੀ, ਮੇਰੇ ਵਿਊਜ਼ ਨੇ ਮੈਂ ਉਹਨਾਂ ਨੂੰ ਦੱਸਦੀ ਹਾਂ, ਉਹਨਾਂ ਦੇ ਵਿਊਜ਼ ਨੇ ਉਹ ਮੈਨੂੰ ਦੱਸਦੇ ਨੇ ਵੀ ਇੱਥੇ ਮੈਨੂੰ ਪਾਰਟੀ ਇਹ ਗਲਤ ਲੱਗੀ ਤੇ ਮੈਂ ਕਹਿੰਦਾ।
ਹੂੰ ਹੂੰ
ਪਰ ਹਾਂ ਉੱਦਾਂ ਇਹ ਪਾਰਟੀ ਵੀ ਜੇ ਅਸੀਂ ਘਰ ਦੇ ਵਿੱਚ ਜਾਂਦੇ ਹਾਂ ਤਾਂ ਦੇਖਦੇ ਹਾਂ ਉੱਥੇ ਨਾਮ ਸਿਮਰਨ ਬਾਣੀ ਇੰਨੀ ਚੱਲਦੀ ਹੈ, ਮਤਲਬ ਵੀ ਬਾਣੀ ਦਾ ਪ੍ਰਤਾਪ ਹੈ।
ਤੁਹਾਡਾ ਪਸੰਦੀਦਾ ਲੀਡਰ ਕਿਹੜਾ?
<laughs> ਮੈਂ ਕਿਸੇ ਨੂੰ ਫੋਲੋ ਤਾਂ ਨਹੀਂ ਕਰਦੀ, ਬਟ ਹਾਂ ਜਿਹਦੀ ਗੱਲ ਕੋਈ ਚੰਗੀ ਲੱਗਦੀ ਹੈ ਮੈਂ ਉਹਨੂੰ ਜ਼ਰੂਰ ਫੋਲੋ ਕਰਦੀ ਹਾਂ।
ਵੈਸੇ ਵੀ ਕੌਣ ਲੱਗਦਾ ਹੋਵੇ ਚੰਗਾ, ਠੀਕ ਹੈ ਵੀ ਆਹ ਕਰ ਸਕਦਾ ਪੰਜਾਬ ਦਾ ਭਲਾ ਭਾਈ?
<laughs> ਉਹ ਦੇਖਾਂਗੇ ਹਲੇ, ਮੈਂ ਸੋਚੂੰਗੀ, ਮੈਂ ਇਸ ਬਾਰੇ ਕਦੇ ਸੋਚਿਆ ਹੈ ਨਹੀਂ, ਪਰ ਹਾਂ ਜਿਹਦੀ ਜੋ ਮੈਨੂੰ ਗੱਲ ਚੰਗੀ ਲੱਗੀ ਹੈ।
ਹੂੰ ਗੁਰਿੰਦਰ ਸਿੰਘ।
ਹਾਂਜੀ, ਗੁਰਵਿੰਦਰ ਸਿੰਘ ਖੇੜੀ ਦਾ ਇਹਨਾਂ ਚੋਂ ਮੈਨੂੰ ਗੱਲ ਚੰਗੀ ਲੱਗੀ ਹੈ ਬ੍ਰਹਮ ਗਿਆਨ ਦੀ, ਤੇ ਬਾਕੀ ਤਾਂ ਇਹਨਾਂ ਦਾ ਸਾਦਾ ਜਿਹਾ ਜੀਵਨ ਹੈ, ਤਾਂ ਪੋਲੀਟੀਕਲ ਤੌਰ ਤੇ ਤਾਂ ਮੈਂ ਇਹਨਾਂ ਨੂੰ ਧੱਕਾ ਮਾਰ ਰਹੀ ਹਾਂ ਵੀ ਚਲੋ ਥੋੜਾ ਜਿਹਾ ਕੁਝ ਕਰੋ, ਹਨਾ।
ਗੁਰਿੰਦਰ ਸਿੰਘ ਦਾ। ਹਾਂਜੀ। ਨਹੀਂ, ਪੋਲੀਟੀਕਲ ਲੀਡਰ।
ਤੇ ਇੱਧਰ ਨੂੰ ਪਤਾ ਨਹੀਂ ਹਲੇ ਇਹਨਾਂ ਦਾ ਦਿਮਾਗ ਹੈ ਨਹੀਂ, ਹਲੇ ਇਹਨਾਂ ਦਾ ਕੁਝ ਹੋਰ ਪਲਾਨਸ ਨੇ I think.
ਹੂੰ ਹੂੰ ਹੋਰ ਕੀ ਸੋਚਦੇ ਹੋ ਪੰਜਾਬ ਦੀ ਜਵਾਨੀ ਬਾਰੇ?
ਪੰਜਾਬ ਦੀ ਜਵਾਨੀ ਬਾਰੇ ਤੁਸੀਂ ਦੱਸੋ ਕਿ ਕਿੱਦਾਂ ਸੋਚਣਾ ਚਾਹੀਦਾ? ਮੈਨੂੰ ਤਾਂ ਇਹੀ ਲੱਗਦਾ ਵੀ ਜਿਹੜਾ ਅੱਜ ਦੀ ਸਰਕਾਰ ਹੈ ਉਹ ਸਾਡਾ ਹਿਊਮਨ ਰਿਸੋਰਸ ਖਤਮ ਕਰ ਰਹੀ ਹੈ।
ਹੂੰ ਕਿਸ ਤਰੀਕੇ?
ਦੇਖੋ, ਹਿਊਮਨ ਰਿਸੋਰਸ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਤੇ ਸਭ ਤੋਂ ਵੱਧ ਲਾਗਤ ਆਉਂਦੀ ਹੈ, ਸਭ ਤੋਂ ਮਹਿੰਗਾ ਰਿਸੋਰਸ ਇਹ ਆ, ਜਿਹਨੂੰ ਬਣਾਉਣ ਦੇ ਲਈ ਇਨਵਾਇਰਮੈਂਟ ਦਾ, ਸਰਕਾਰ ਦਾ ਤੇ ਉਹਦੇ ਪੇਰੈਂਟਸ ਦਾ ਕਿੰਨਾ ਜ਼ੋਰ ਲੱਗਦਾ, ਕਿੰਨੇ ਰਿਸੋਰਸਿਸ ਹੋਰ ਲੱਗਦੇ ਨੇ।
ਹੂੰ ਸਹੀ ਹੈ। ਹੂੰ
ਉਹ ਇੱਕ ਸਭ ਤੋਂ ਮਹਿੰਗਾ ਰਿਸੋਰਸ ਹੁੰਦਾ ਜਿਹੜਾ ਆਪਾਂ ਬਹੁਤ ਮਤਲਬ ਮਿਹਨਤ ਨਾਲ, ਮੁਸ਼ੱਦਤ ਨਾਲ ਬਣਾਉਂਦੇ ਹਾਂ ਤੇ ਬਹੁਤ ਧਿਆਨ ਨਾਲ ਵੀ ਇੱਥੋਂ ਇਹ ਆਏ ਨਾ ਵਿਗੜ ਜੇ, ਇੱਥੋਂ ਇਹ ਆਏ ਨਾ ਵਿਗੜ ਜੇ। ਜੇ ਵਿਗੜ ਗਿਆ ਤਾਂ ਤੁਹਾਨੂੰ ਪਤਾ ਫਿਰ ਜਵਾਨੀ ਦਾ ਹਾਲ ਕੀ ਹੁੰਦਾ, ਤੇ ਜੇ ਉਹ ਸੁਧਰ ਗਿਆ ਤੇ ਫਿਰ ਕਹਿੰਦੇ ਨਹੀਂ ਹੁੰਦੇ, ਜੇ ਇਸ ਧਰਤੀ ਨੇ ਇੱਕ ਅੱਧਾ ਮਾੜਾ ਜੰਮਿਆ ਤਾਂ ਸੈਂਕੜੇ ਯੋਧੇ ਵੀ ਪੈਦਾ ਕੀਤੇ ਨੇ, ਤਾਂ ਫਿਰ ਉਹ ਯੋਧਿਆਂ ਵੱਲ ਵੀ ਜਾਂਦੀਆਂ ਨੇ ਚੀਜ਼ਾਂ।
ਹੂੰ
ਸੋ ਇਹ ਇੱਕ ਮਹਿੰਗਾ ਰਿਸੋਰਸ ਹੁੰਦਾ ਜਿਹਦੇ ਤੇ ਸਾਨੂੰ ਬਹੁਤ ਧਿਆਨ ਦੇਣਾ ਪੈਂਦਾ।
ਹੂੰ
ਸੋ ਜਿਵੇਂ ਕਿ ਪਿੱਛੇ ਕਿ ਦੇਖਿਆ, ਬਾਦਲ ਪਾਰਟੀ ਨੂੰ ਆਪਾਂ ਕਿਉਂ ਮਾੜਾ ਕਹਿੰਦੇ ਆ?
ਹੂੰ
ਬਹੁਤ ਲੋਕ ਨੇ ਜਿਹੜੇ ਅਕਾਲੀ ਦਲ ਨੂੰ ਮਾੜਾ ਕਹਿੰਦੇ ਨੇ, ਕਿਉਂ ਕਹਿੰਦੇ ਨੇ? ਜੇ ਤੁਸੀਂ ਅਸਲ ਦੇ ਵਿੱਚ ਆਪਾਂ ਠਰਮਾ ਦਈਏ ਆਪਣੀ ਸੋਚ ਨੂੰ ਤੇ ਦੇਖੀਏ, ਕੁਝ ਲੋਕ ਕਹਿੰਦੇ ਨੇ ਵੀ ਤਰੱਕੀ ਜ਼ਿਆਦਾ ਮੈਟਰ ਕਰਦੀ ਹੈ, ਤਰੱਕੀ ਜ਼ਿਆਦਾ ਮੈਟਰ ਕਰਦੀ ਹੈ ਇੱਕ ਦੇਸ਼ ਦੀ। ਕੀ ਤੁਸੀਂ ਤਰੱਕੀ ਇਸ ਚੀਜ਼ ਨੂੰ ਸਮਝਦੇ ਹੋ ਵੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੀ ਡਿਵੈਲਪਮੈਂਟ ਹੈ? ਜਿਹੜਾ ਦੇਸ਼ ਸੋਹਣਾ ਦਿਖ ਰਿਹਾ ਉਹੀ ਡਿਵੈਲਪਮੈਂਟ ਹੈ?
ਨਹੀਂ, ਪਰ ਇਦਾਂ ਹੁੰਦਾ ਨਹੀਂਗਾ, ਸਮਝਦੇ ਲੋਕ ਇਦਾਂ ਹੀ ਆ।
ਠੀਕ ਹੈ ਨਾ? ਸਮਝਦੇ ਇੱਦਾਂ ਹੀ ਆ। ਕਿਉਂ ਸਮਝਦੇ ਆ? ਡੀਪ ਸਟੇਟ ਨੇ ਸਾਡੇ ਦਿਮਾਗ ਦੇ ਵਿੱਚ ਇਹ ਥਾਟ ਬਿਠਾਤਾ, ਸਰਕਾਰਾਂ ਨੇ ਸਾਡੇ ਦਿਮਾਗ ਦੇ ਵਿੱਚ ਇਹ ਥਾਟ ਬਿਠਾਤਾ ਵੀ ਜਿਹੜੀ ਇਨਫਰਾਸਟ੍ਰਕਚਰਲ ਡਿਵੈਲਪਮੈਂਟ ਹੈ ਉਹੀ ਇੱਕ ਦੇਸ਼ ਦੀ ਡਿਵੈਲਪਮੈਂਟ ਹੈ, ਤੇ ਜਿਹੜਾ ਹਿਊਮਨ ਰਿਸੋਰਸ ਆਪਾਂ ਉਹਨੂੰ ਕਿਸੇ ਗਿਣਤੀ 'ਚ ਲੈ ਹੀ ਨਹੀਂ ਰਹੇ।
ਹੂੰ ਹੂੰ
ਤੇ ਆਪਾਂ ਚਾਹੇ ਆਪਾਂ ਅੱਜ ਜਿੰਨਾ ਮਰਜ਼ੀ ਗਾਹ ਪਾਈ ਜਾਈਏ, ਅਸੀਂ ਆਜ਼ਾਦ ਆ, ਆਜ਼ਾਦ ਆ, ਆਜ਼ਾਦ ਆ, ਸਾਡੀ ਸੋਚ ਆਜ਼ਾਦ ਆ, ਫੇਰ ਵੀ ਜੇ ਆਪਾਂ ਇਹ ਗੱਲ ਸੋਚ ਰਹੇ ਆ ਨਾ ਵੀ ਇਨਫਰਾਸਟ੍ਰਕਚਰਲ ਡਿਵੈਲਪਮੈਂਟ ਇੱਕ ਡਿਵੈਲਪਮੈਂਟ ਆ, ਤਾਂ ਫਿਰ ਆਪਾਂ ਨੂੰ ਸਮਝ ਲੈਣਾ ਚਾਹੀਦਾ ਵੀ ਇੱਕਣ ਅੱਖਾਂ ਮੀਚ ਕੇ ਨਾ ਬੈਠੋ, ਤੁਸੀਂ ਗੁਲਾਮ ਹੋ।
ਹੂੰ
ਕਿਉਂ, ਕਿਵੇਂ? ਆਹ ਸੇਮ ਤਾਂ ਅੰਗਰੇਜ਼ ਆਪਣੇ ਨਾਲ ਕਰਕੇ ਗਏ ਨੇ। ਉਹ ਕਹਿ ਕੇ ਗਏ ਨੇ, ਕਹਿੰਦੇ ਅਸੀਂ ਸਿਰਫ ਜਿਹੜੀਆਂ ਪਾਵਰਸ ਨੇ ਉਹ ਟਰਾਂਸਫਰ ਕਰ ਰਹੇ ਹਾਂ, ਨੇਮਲੀ ਜਿਹੜੀਆਂ ਆ ਇੰਡੀਆ ਬਣੀ ਹੈ ਤੇ ਪਾਕਿਸਤਾਨ ਬਣੀ ਹੈ, ਇਹਨਾਂ ਨੂੰ ਅਸੀਂ ਇਹਨਾਂ ਨੂੰ ਪਾਵਰਸ ਦੇ ਰਹੇ ਹਾਂ, ਟਰਾਂਸਫਰ ਕਰ ਰਹੇ ਹਾਂ, ਪਰ ਆਜ਼ਾਦ ਤਾਂ ਆਪਾਂ ਅੱਜ ਵੀ ਨਹੀਂ। ਅੱਜ ਵੀ ਆਪਾਂ ਜਿੰਨੇ ਮਰਜ਼ੀ ਝੂਠੇ ਨਾਅਰੇ ਲਾਈ ਜਾਈਏ, ਸਲੂਟਾਂ ਮਾਰੀ ਜਾਈਏ ਆਜ਼ਾਦੀ ਵਾਲੇ ਦਿਨਾਂ ਤੇ ਵੀ ਆਪਾਂ ਆਜ਼ਾਦ ਆ। ਉਹੀ ਸੇਮ ਚੀਜ਼ ਇੱਥੇ ਵਰਤ ਰਹੀ ਹੈ, ਉਹੀ ਹੋ ਰਿਹਾ ਵੀ ਦੇਖੋ ਹੁਣ ਆਪਾਂ ਬਾਦਲ ਪਾਰਟੀ ਦੇ ਇੱਕੋ ਗੱਲੋਂ ਖਿਲਾਫ ਆ ਨਾ, ਉਹਨਾਂ ਨੇ ਸਾਡਾ ਕਤਲੇਆਮ ਕੀਤਾ। ਜੇ ਹਿਊਮਨ ਰਿਸੋਰਸ ਕੋਈ ਜਗ੍ਹਾ ਰੱਖਦਾ, ਕੋਈ ਇੰਪੋਰਟੈਂਸ ਰੱਖਦਾ ਤਾਂ ਗਾਹ ਪਾਉਂਦੇ ਆ ਨਾ। ਐਂ ਤਾਂ ਜਦੋਂ ਇੰਡੀਆ ਡੁੱਬ ਰਹੀ ਸੀਗੀ ਉਦੋਂ ਅਸੀਂ ਐਂ ਸੋਨਾ ਕਰਕੇ ਇੰਡੀਆ ਦੇ ਉੱਤੇ ਨੂੰ ਵਾਰਤਾ ਵੀ ਲੋ।
ਹੂੰ
ਅਸੀਂ ਜੇ ਆਪਾਂ ਆਰਥਿਕ ਤੌਰ ਤੇ ਦੇਖੀਏ ਤਾਂ ਅਸੀਂ ਕਿੰਨੀਆਂ ਚੀਜ਼ਾਂ, ਪੈਸਾ, ਸੋਨਾ, ਕਿੰਨਾ ਕੁਛ ਆਪਾਂ ਇੰਡੀਆ ਦੇ ਉੱਤੇ ਨੂੰ ਵਾਰਤਾ ਜਦੋਂ ਇੰਡੀਆ ਡੁੱਬ ਰਹੀ ਸੀਗੀ ਵੀ ਲੈ ਤੂੰ ਆਪਣਾ ਬਚਾਅ ਕਰ। ਤੇ ਅਸੀਂ ਕਦੇ ਅੱਜ ਤੱਕ ਉਹ ਚੀਜ਼ ਲਈ ਤਾਂ ਗਾਹ ਪਾਇਆ ਨਹੀਂ ਵੀ ਸਾਡਾ ਸੋਨਾ ਵਾਪਸ ਕਰੋ। ਅੱਜ ਤੱਕ ਅਸੀਂ ਇਸੇ ਚੀਜ਼ ਤੇ ਗਾਹ ਪਾ ਰਹੇ ਹਾਂ ਨਾ ਵੀ ਸਾਡਾ ਕਤਲੇਆਮ ਕੀਤਾ। ਕਿਉਂ? ਹਿਊਮਨ ਰਿਸੋਰਸ ਕੋਈ ਇੰਪੋਰਟੈਂਸ ਰੱਖ ਰਿਹਾ ਹੈ। ਤੇ ਸਾਡੀ ਜਿਹੜੀ ਅੱਜ ਦੀ ਸਟੇਟ ਹੈ, ਸਟੇਟ ਦਾ ਜੋ ਵਰਕ ਕਰ ਰਹੀ ਹੈ, ਏਜੰਸੀਆਂ ਵਰਕ ਕਰ ਰਹੀਆਂ ਨੇ, ਉਹ ਸਾਡੇ ਦਿਮਾਗ ਦੇ ਵਿੱਚ ਇਹ ਥਾਟ ਬਿਠਾ ਰਹੀਆਂ ਨੇ ਵੀ ਜਿਹੜੀ ਇਹ ਡਿਵੈਲਪਮੈਂਟ ਹੈ ਨਾ, ਇਹ ਕੁਛ ਨਹੀਂ ਹੈਗੀ।
ਹੂੰ ਹੂੰ
ਬੰਦਿਆਂ ਨੂੰ ਤਾਂ ਇਹ ਕਿਸੇ ਗਿਣਤੀ 'ਚ ਲੈ ਹੀ ਨਹੀਂ ਰਹੇ ਜਿਹੜੀ ਇਨਫਰਾਸਟ੍ਰਕਚਰਲ ਡਿਵੈਲਪਮੈਂਟ ਹੈ।
ਇਹ ਸੜਕਾਂ ਨੂੰ ਹੀ ਤਰੱਕੀ ਸਮਝੀ ਬੈਠੇ, ਵੈਸੇ ਸਮੇਂ ਦੇ ਮੁਤਾਬਕ ਲੋੜ ਹੈ।
ਹਾਂ, ਜਿਵੇਂ ਬਾਦਲ ਪਾਰਟੀ ਨੇ ਸਾਨੂੰ ਸਮੂਥ ਸੜਕਾਂ ਦੇਤੀਆਂ ਵੀ ਇਹ ਸਮੂਥ ਸੜਕਾਂ ਤੇ ਸਮੂਥਲੀ ਚੱਲੀ ਜਾਣ ਤੇ ਸਮੂਥਲੀ ਸਾਨੂੰ ਵੋਟਾਂ ਪਾਈ ਜਾਣ, ਠੀਕ ਹੈ।
ਹੂੰ
ਆਪਾਂ ਨੂੰ ਕਿੰਨੇ ਥਰਮਲ ਪਲਾਂਟ ਦੇਤੇ, ਕਿੰਨੀਆਂ ਚੀਜ਼ਾਂ। ਜਿਹੜੇ ਪਲਾਨ ਬਾਦਲ ਪਾਰਟੀ ਕੋਲ ਸੀ ਨਾ, ਅੱਜ ਦੀ ਪਾਰਟੀ ਕੋਲ ਤਾਂ ਹੈ ਹੀ ਨਹੀਂ। ਅੱਜ ਦੀ ਪਾਰਟੀ ਕੋਲ ਤਾਂ ਇਹ ਸੀ ਵੀ ਚੁਟਕੀ 'ਚ ਅਸੀਂ ਐਮਐਸਪੀ ਦੇ ਦਾਂਗੇ, ਤੇ ਹੋਇਆ ਕੀ ਇਹਨਾਂ ਕੋਲੋਂ? ਤੁਸੀਂ ਮੈਨੂੰ ਦੱਸੋ, ਇਹਨਾਂ ਨੇ ਦਿੱਤਾ ਕੀ ਹੈ? ਜਿਹੜੇ ਪਲਾਨ ਬਾਦਲ ਪਾਰਟੀ ਰੱਖੀ ਫਿਰਦੀ ਸੀ ਨਾ, ਤੇ ਉਹ ਕਦੇ ਨਾ ਹਾਰਦੀ, ਪਰ ਜੇ ਉਹਨਾਂ ਨੇ ਸਾਡਾ ਹਿਊਮਨ ਰਿਸੋਰਸ ਖਰਾਬ ਕੀਤਾ ਤਾਂ ਹਾਰੀ ਹੈ। ਅਸਲ ਦੇ ਵਿੱਚ ਹਿਊਮਨ ਰਿਸੋਰਸ ਕੋਈ ਇੰਪੋਰਟੈਂਸ ਰੱਖ ਰਿਹਾ ਹੈ ਤਾਂ ਪਾਰਟੀਆਂ ਲਾਸ ਖਾ ਰਹੀਆਂ ਨੇ, ਪਰ ਜਿਹੜੀ ਅੱਜ ਦੀ ਜੋ ਵਰਕ ਕਰ ਰਹੀਆਂ ਨੇ ਏਜੰਸੀਜ਼, ਉਹ ਸਾਡੇ ਦਿਮਾਗ ਦੇ ਵਿੱਚ ਇਹ ਥਾਟ ਨੂੰ ਬੜੇ ਆਰਾਮ ਨਾਲ ਬਿਠਾ ਰਹੀਆਂ ਨੇ ਵੀ ਹਾਂ, ਜਿਹੜੀ ਆ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੈ, ਇਹੀ ਡਿਵੈਲਪਮੈਂਟ ਹੈ, ਤੁਸੀਂ ਇਹਦੇ ਵੱਲ ਧਿਆਨ ਦਿਓ।
ਮੈਨੂੰ ਲੱਗਦਾ ਇਲੈਕਸ਼ਨ ਉਹ ਨਹੀਂ ਤੁਸੀਂ ਲੜੋਗੇ।
ਨਹੀਂ, ਦੇਖੋ, ਹੁਣ ਆਪਣੀ ਗੁਰਬਾਣੀ ਦੇ ਵਿੱਚ ਕਹਿੰਦੇ ਨੇ ਵੀ ਉਹ ਔਰਤ ਕਮਜ਼ਾਤ ਦੀ ਥਾਂ ਹੁੰਦੀ ਜਿਹੜੀ ਆਪਣੇ ਖਸਮ ਨੂੰ ਵਿਸਾਰ ਦਿੰਦੀ ਹੈ। ਸੋ ਉਹਨਾਂ ਦਾ ਨਾਮ ਅੱਗੇ ਚੱਲੂਗਾ, ਮੈਂ ਬੈਕ ਫੁੱਟ ਤੇ ਜ਼ਰੂਰ ਹੋਊਂਗੀ, ਪਰ ਮੈਂ ਉਹਨਾਂ ਦਾ ਸਾਥ ਕਦੇ ਨਹੀਂ ਛੱਡੂੰਗੀ।
ਜੀ, ਠੀਕ ਹੈ ਵੀਰੇ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।